ਜਿਹੜਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਕੋਲ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਜਿਹੜਾ ਚ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਰਦ ਦੇ ਵਿਚ ਜੁਸੀਂ ਰਿਸਟ ਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸ ਦੀ ਧਾਰਾ ਰਹਿ ਲੇਤਾ ਹੈ ਤਾਂ ਜਿਹੜਾ ਹੈਗਾ ਜੁਸੀਂ ਬੋਡੀ ਸਟ੍ਰਿਪ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਉਹਦੇ ਚ ਦਰਜ ਕੀਤੀ ਹੋਈ ਹੈ ਔਰ ਜਿਹਦੇ ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ ਬਾਕੀ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰਿਆ ਜਾਵੇਗਾ ਇਸ ਤੋਂ ਬਾਅਦ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤਾਂ ਮੀ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਅਰਚੂਗੇ ਬਾਕੀ ਯਾਨੋ ਉਸੇ ਫੜ ਲਾਂਗੇ ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਹੋ ਡੀਸੀ ਸਾਹਿਬ ਆ ਸਰ ਜੀ ਦਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜੇ ਹੋਰ ਜੀ ਕਾਲਜ ਚ ਜਾਵਗੇ ਬਿਲਕੁਲ 올ਰੇਡੀ ਹੈ ਜੋ ਟੋ ਸੱਕਦਾ ਹੈ ਬਿਕੋਜ਼ ਨਨ ਬਿਲੀਵਬਲ ਸੈਕਸ਼ਨਸ ਹੈਗੇ ਐਂਡ ਜਿਹੜਾ ਇਹਨਾਂ ਨੂੰ ਵੋਟ ਟੂ ਰੈਸਿਸ ਲਿਆਵਾਂਗੇ ਲੈ ਪ੍ਰੋਪਰ ਐਂਡ ਇਨਵੈਸਟੀਗੇਸ਼ਨ ਕਰਾਂਗੇ ਫੋਟੋ ਸਰ ਕਿੰਨੇ ਬੰਦੇ ਨੇ ਹੁੰਦਾ 8 ਬੰਦੇ ਜੀ 4 ਬੰਦੇ ਜਿਹੜਾ ਡੈਮੇਜ ਹੈ ਇਹ ਸਿਵਲ ਸਰਜਨ ਸਾਹਿਬ ਨੂੰ ਮਿਸਟਕਾਲੀ ਕਰ ਦਿੱਤਾ ਗਿਆ ਸਰ ਘਰ ਨੂੰ ਜੋ ਐਸ ਪਰ ਮੈਡੀਕਲ ਐ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂ ਪਰ ਭਾਈ ਕਿਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਪਰਭਾਈ ਕਰ ਅੱਜ ਅੱਠ ਦੇ ਅੱਠ ਨੇ ਗੋਲ ਮਿੰਟਾ ਇਸਾਜੀ ਅੱਛਾ ਅੱਛਾ ਠੀਕ ਹੈ